ਵੀਰੇ ਬੱਸ ਕਰ, ਵੀਰੇ ਬੱਸ ਕਰ।
ਰਚਨਾ ਭੈਣ ਅੰਦਰ ਕਿਹੜੀ ਕੰਡੀਸ਼ਨ 'ਚ ਪਈ ਆ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਕੁਆਂਟਲ ਡੇਢ ਕੁਆਂਟਲ ਵਜਨ ਹੋ ਗਿਆ ਉਹਦਾ, ਪੂਰੀ ਬਾਡੀ ਗਲ ਗਈ ਉਹਦੀ, ਕੀੜੇ ਪਏ ਪਏ ਆ। ਤਿੰਨ ਬੱਚੇ ਆ ਉਹਦੇ ਨਿੱਕੇ ਨਿੱਕੇ, ਘਰ ਵਾਲਾ ਛੱਡ ਕੇ ਜਾ ਚੁੱਕਿਆ ਵਾ।
ਬਹੁਤ ਔਖੀ ਆ ਵੀਰੇ, ਬਹੁਤ ਔਖੀ ਆ ਵੀਰੇ, ਮੇਰਾ ਕੋਈ ਇਲਾਜ ਹੋਣਾ ਹੈ ਨਹੀਂ, ਬਹੁਤ ਔਖੀ ਆ ਵੀਰੇ ਮੈਂ।
ਕੋਈ ਨੀ।
ਘਰ ਵਾਲਾ ਭਾਈ ਸ਼ਰਾਬ ਪੀਂਦਾ, ਉਹਨੇ ਛੱਡ ਕੇ ਭੱਜ ਗਿਆ।
ਕਿੰਨਾ ਟਾਈਮ ਹੋ ਗਿਆ?
ਹੋ ਗਿਆ 10 ਸਾਲ, 2-3 ਸਾਲ ਹੋ ਗਏ।
ਮੁੜ ਕੇ ਨਹੀਂ ਆਇਆ?
ਨਹੀਂ ਜੀ, ਮੁੜ ਕੇ ਨਹੀਂ ਆਇਆ, ਨਾ ਦੱਸਦਾ ਕਿੱਥੇ ਆ।
ਅੱਜ ਇਸ ਘਰ ਦੇ ਵਿੱਚ ਬਿਮਾਰੀ ਸਭ ਤੋਂ ਵੱਡੀ ਇਹ ਭੈਣ ਨੂੰ ਜਿਹੜੀ ਲੱਗੀ ਆ, ਉਹ ਨਹੀਂ, ਗਰੀਬੀ ਦੀ ਬਿਮਾਰੀ ਆ। ਤੈਨੂੰ ਵੀ ਬੇਨਤੀ ਆ ਭਰਾ ਮੇਰਿਆ, ਆ ਬੱਚਿਆਂ ਵੱਲ ਦੇਖ ਯਾਰ, ਰਿਕੁਐਸਟ ਹੀ ਆ ਯਾਰ, ਜੇ ਇਹ ਵੀ ਤੁਰ ਗਈ ਇਦਾਂ ਹੀ, ਤੇਰੇ ਬੱਚਿਆਂ ਨੂੰ ਸਾਂਭੂ ਕੌਣ ਬਾਈ? ਤੇਰੀ ਮਾਂ ਕਿੱਥੋਂ ਸਾਂਭ ਲੂਗੀ?
ਵੀਰੇ ਬੱਸ ਕਰੋ, ਮੈਂ ਤਾਂ ਬਹੁਤ ਔਖੀ ਜੀ, ਮੈਂ ਤਾਂ ਸਾਂਭਣ ਵਾਲਾ ਕੋਈ ਹੈ ਨਹੀਂ, ਮੈਂ ਤਾਂ ਮਰੀ ਪਈ ਹਾਂ ਜੀ, ਮੇਰੀ ਇਲਾਜ ਕਰਵਾਈ ਜਾਓ। ਮੈਂ ਸਾਂਭਣ ਵਾਲੀ ਬਹੁਤ ਔਖੀ ਹਾਂ ਜੀ, ਮੇਰੀ ਜਾਨ ਛੁਡਾਈ ਜਾਵੇ ਜਿਹੜੀ, ਮੇਰਾ ਇਲਾਜ ਕਰਾਇਆ ਜਾਵੇ। ਮੇਰੇ ਬੱਚਾ ਭੋਰਾ ਭੋਰਾ ਜੀ, ਭੋਰਾ ਭੋਰਾ ਬੱਚੇ ਮੈਂ ਲੈ ਕੇ ਕਿੱਥੇ ਜਾਵਾਂ ਜੀ? ਤੁਸੀਂ ਮੇਰਾ ਇਲਾਜ ਛੇਤੀ ਤੋਂ ਛੇਤੀ ਸ਼ੁਰੂ ਕੀਤਾ ਜਾਵੇ ਜੀ ਮੇਰਾ, ਮੈਂ ਵੀ ਬੱਚਿਆਂ 'ਚ ਆਪਦੇ ਹੱਸਦੀ ਖੇਡਦੀ ਆਵਾਂ।
ਤੁਹਾਡੇ ਘਰ ਕੀ ਕਰਦੇ ਆ?
ਜੀ। ਘਰ ਵਾਲਾ ਜੀ ਇੱਥੇ ਗਿਆ ਹੋਇਆ ਜੀ, ਪਤਾ ਨਹੀਂ ਛੱਡ ਕੇ ਜਾਂਦਾ, ਸਾਡੇ ਕੌਣ ਘਰੇ ਨਹੀਂ ਵੜਦਾ ਜੀ।
ਨਸ਼ਾ ਨੁਸ਼ਾ ਕਰਦਾ ਕੋਈ ਉਹ?
ਹਾਂਜੀ।
ਨਸ਼ਾ।
ਹਾਂਜੀ, ਪੀਂਦਾ ਖਾਂਦਾ ਜੀ।
ਠੀਕ ਆ, ਠੀਕ ਆ।
ਹਾਂਜੀ, ਉਹ ਨਹੀਂ ਜੀ, ਕੁਛ ਨਹੀਂ ਸਾਡੇ ਕੋਲ, ਮੇਰੀ ਇਕੱਲੀ ਮਾਤਾ ਸਾਂਭਦੀ ਆ, ਭੋਰਾ ਭੋਰਾ ਜਵਾਕ ਆ ਜੀ।
ਜ਼ਮੀਨ ਜਮੂਨ ਹੈਗੀ ਆਪਣੇ ਕੋਲ ਕੋਈ?
ਮਾਤਾ ਵੀ ਤੇ ਕਿਤੇ ਬਾਥਰੂਮ ਉੱਤੇ ਉੱਤੇ ਨਿਕਲਦਾ ਜੀ ਮੇਰਾ, ਫਲੱਸ਼ ਡਾਇਪਰ ਲਾਉਂਦੇ ਜੀ, ਫਲੱਸ਼ ਸਾਫ਼ ਕਰਦੇ ਉੱਤੇ ਹੀ, ਸਾਰਾ ਗੰਦ ਮੈਂ ਉੱਤੇ ਹੀ ਕਰਦੀ ਹਾਂ ਜੀ। ਜਵਾਕੜੀ ਭੋਰਾ ਕਾ ਸਾਂਭਦੀ ਹੈ ਜੀ, ਆਹ ਜਵਾਕੜੀ ਨਿਆਣੀ ਆ ਮੇਰੀ, ਇਹ ਸਾਂਭਦੀ ਆ ਮੈਨੂੰ ਸਾਰੀ ਦਿਹਾੜੀ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਅਸੀਂ ਆਏ ਹਾਂ ਜੀ ਕੁੱਸਾ ਮੀਨੀਆਂ ਪਿੰਡ ਆ ਜੀ ਮੋਗੇ ਜ਼ਿਲ੍ਹੇ ਦਾ, ਉੱਥੇ ਪਹੁੰਚੇ ਆ। ਇੱਕ ਪਰਿਵਾਰ ਆ ਜੀ, ਪੰਡਤਾਂ ਦਾ ਪਰਿਵਾਰ ਆ। ਰਚਨਾ ਭੈਣ ਅੰਦਰ ਕਿਹੜੀ ਕੰਡੀਸ਼ਨ 'ਚ ਪਈ ਆ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਕੁਆਂਟਲ ਡੇਢ ਕੁਆਂਟਲ ਵਜਨ ਹੋ ਗਿਆ ਉਹਦਾ ਔਰ ਪੂਰੀ ਬਾਡੀ ਗਲ ਗਈ ਉਹਦੀ, ਕੀੜੇ ਪਏ ਪਏ ਆ। ਤਿੰਨ ਬੱਚੇ ਆ ਉਹਦੇ ਨਿੱਕੇ ਨਿੱਕੇ, ਘਰ ਵਾਲਾ ਛੱਡ ਕੇ ਜਾ ਚੁੱਕਿਆ ਵਾ। ਤੇ ਇਸੇ ਨਗਰ ਤੋਂ ਸਾਡੇ ਨਾਲ ਟੀਮ ਦੇ ਮੈਂਬਰ ਵੀ ਜੁੜੇ ਹੋਏ ਨੇ। ਵੀਰ ਹੁਣੀ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar 'ਚ ਜਿਹੜੇ ਦਵਾਈਆਂ ਦੇ ਲੰਗਰ ਲੱਗਦੇ ਆ, ਉਹਦੇ ਵਿੱਚ ਵੀ ਵੀਰ ਹੁਣੀ ਜਾ ਕੇ ਸੇਵਾ ਕਰਾ ਕੇ ਆਉਂਦੇ ਨੇ, ਦੁੱਧ ਦੀ ਸੇਵਾ ਕਰਕੇ ਆਉਂਦੇ ਨੇ। ਤੇ ਇਹ ਵੀਰ ਜੀ ਹੁਣੀ ਸਾਡੇ, ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਕੀ ਨਾਮ ਹੈ ਜੀ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਵੀਰ ਜੀ ਦਾ ਨਾਮ ਆ, ਇਸੇ ਨਗਰ ਤੋਂ ਨੇ। ਫਿਰ ਇਹਨਾਂ ਦੀ ਅਸੀਂ ਡਿਊਟੀ ਲਾਈ ਜਦੋਂ ਸਾਨੂੰ ਗੁਆਂਢੀਆਂ ਨੇ ਵੀਡੀਓ ਭੇਜੀ ਭੈਣ ਦੀ ਹਾਲਤ ਬਹੁਤ ਮਾੜੀ ਸੀ। ਫਿਰ ਅਸੀਂ ਬਲਵਿੰਦਰ ਸਿੰਘ ਜੀ ਦੀ ਡਿਊਟੀ ਲਾਈ ਵੀ ਤੁਸੀਂ ਜਾ ਕੇ ਵੈਰੀਫਾਈ ਕਰੋ ਵੀ ਦੇਖੋ ਜਾ ਕੇ ਕੀ ਕੰਡੀਸ਼ਨ ਆ, ਤੇ ਇਹਨਾਂ ਨੇ ਵੀ ਆ ਕੇ ਦੇਖਿਆ ਅੱਜ ਸਵੇਰੇ ਵੀ। ਹਾਲਤ ਕਿਵੇਂ ਆ ਵੀਰ ਜੀ?
ਬਸ ਖਤਰੇ ਵਾਲੀ ਕੋਈ ਦਾਦੀ ਮਤਲਬ ਹੈ ਨਹੀਂ, ਸਾਂਭਣਾ ਹੈ ਨਹੀਂ ਬੰਦਾ ਜੀ ਕੋਈ, ਤੇ ਉੱਠਿਆ ਨਹੀਂ ਜਾਂਦਾ ਭੈਣ ਤੋਂ, ਤੇ ਚੱਕ ਕੇ ਮਾਈ ਵਿਚਾਰੀ ਇਕੱਲੀ ਕੋਈ ਉਠਾਉਂਦੀ ਹੈ ਜੀ, ਹੋਰ ਹੈ ਨਹੀਂ, ਬੱਚੇ ਨਿੱਕੇ ਨਿੱਕੇ, ਸਾਂਭਣਾ ਹੈ ਨਹੀਂ ਕੋਈ ਵੀ।
ਆ ਜਾਓ ਫਿਰ ਆਪਾਂ ਮਾੜਾ ਦੇਖਦੇ ਹਾਂ। ਹਾਂਜੀ ਬੇਟਾ, ਸਤਿ ਸ਼੍ਰੀ ਅਕਾਲ। ਤੇਰਾ ਕੀ ਨਾਮ ਪੁੱਤ?
ਪਲਵੀ ਸ਼ਰਮਾ।
ਹੈ?
ਪਲਵੀ ਸ਼ਰਮਾ।
ਪੱਲਵੀ ਸ਼ਰਮਾ। ਪੱਲਵੀ, ਕਿਹੜੀ ਕਲਾਸ ਪੜ੍ਹਦੀ ਪੁੱਤ? 5th ਦੇ ਵਿੱਚ। ਤੇਰੀ ਮੰਮੀ ਆ?
ਹਾਂਜੀ।
ਕੀ ਨਾਮ ਮੰਮੀ ਦਾ ਤੇਰੀ ਦਾ?
ਰਚਨਾ ਰਾਣੀ।
ਰਚਨਾ ਰਾਣੀ। ਇਹ ਇੱਕ ਸਧਾਰਨ ਜਿਹਾ ਘਰ ਆ,
ਘਰ ਵੀ ਪਹਿਲਾਂ ਦਾ ਪਾਇਆ ਹੋਇਆ ਜੀ।
ਪੁਰਾਣਾ ਤੇ ਬਾਲਿਆਂ ਵਾਲਾ, ਤੇ ਬਾਹਰ ਪਿਆ ਪੱਟੀਆਂ ਦਾ ਸਮਾਨ, ਹੋਰ ਚੀਜ਼ਾਂ ਦਿਖਦੀਆਂ ਤੁਹਾਨੂੰ। ਭੈਣੇ ਸਤਿ ਸ੍ਰੀ ਅਕਾਲ। ਕੀ ਨਾਮ ਮੇਰੀ?
ਬਹੁਤ ਔਖੀ ਆ ਵੀਰੇ, ਬਹੁਤ ਔਖੀ ਆ ਵੀਰੇ ਮੇਰਾ ਕੋਈ ਇਲਾਜ ਕਰਾਉਣ ਵਾਲਾ ਹੈ ਨਹੀਂ।
ਕੋਈ
ਬਹੁਤ ਔਖੀ ਆ ਵੀਰੇ ਮੈਂ, 2 ਮਹੀਨੇ ਹੋ ਗਏ ਮੇਰੀ ਲੱਤ ਖਰਾਬ ਹੋਈ ਨੂੰ।
ਕੋਈ ਨਾ ਰਚਨਾ ਭੈਣੇ, waheguru.
ਹਾਂਜੀ।
ਭੈਣੇ, ਤੇਰੇ ਘਰ ਵਾਲਾ ਕਿੱਥੇ ਆ?
ਘਰ ਵਾਲਾ ਭਾਈ ਸ਼ਰਾਬ ਪੀਂਦਾ, ਲੈ ਛੱਡ ਕੇ ਭੱਜ ਗਿਆ।
ਕਿੰਨਾ ਟਾਈਮ ਹੋ ਗਿਆ?
ਹੋ ਗਿਆ 10 ਸਾਲ, 2-3 ਸਾਲ ਹੋ ਗਏ।
ਮੁੜ ਕੇ ਨਹੀਂ ਆਇਆ?
ਨਹੀਂ ਜੀ, ਮੁੜ ਕੇ ਨਹੀਂ ਨਾ ਦੱਸਦਾ ਕਿੱਥੇ ਆ।
ਹੁਣ ਗੱਲ ਹੋ ਜਾਂਦੀ ਹੈ ਫੋਨ ਤੇ?
ਨਾ, ਫੋਨ ਤੇ ਗੱਲ ਵੀ ਨਹੀਂ ਕਰਦਾ ਜੀ। ਤਿੰਨ ਮੇਰੇ ਬੱਚੇ ਆ, ਦੋ ਕੁੜੀਆਂ, ਇੱਕ ਮੇਰਾ ਮੁੰਡਾ।
ਦੋ ਕੁੜੀਆਂ, ਇੱਕ ਮੁੰਡਾ।
ਹਾਂਜੀ।
ਠੀਕ ਆ। ਭੈਣੇ, ਬੱਚਿਆਂ ਨੂੰ ਬੁਲਾਇਓ। ਰਚਨਾ ਭੈਣੇ, ਤੂੰ ਕਿੰਨਾ ਪੜ੍ਹੀ ਹੈ?
ਮੈਂ 10 ਪੜ੍ਹੀ ਹਾਂ।
ਤੇ ਹੋਇਆ ਕੀ ਭੈਣੇ? ਤੇਰਾ ਭਾਰ ਵੀ ਕਿੰਨਾ ਵਧਿਆ ਪਿਆ, ਲੱਤ ਗਲ ਗਈ।
ਹਾਂਜੀ।
ਕੀ ਹੋਇਆ?
ਬੱਸ ਡਿੱਗੀ ਸੀ ਮਾੜਾ ਜਿਹਾ ਜੀ, ਬੱਸ ਡਿੱਗਣ ਕਰਕੇ ਵਾਲਾ ਵਾਧਾ ਵੱਧ ਗਿਆ।
ਹੁਣ ਮੰਜੇ ਤੇ ਪਈ ਨੂੰ ਕਿੰਨੇ ਦਿਨ ਹੋ ਗਏ? ਉੱਠੀ ਨਹੀਂ ਜਿਹੜੀ ਜਮਾਂ ਹੀ?
ਨਹੀਂ, ਜਮਾ ਨਹੀਂ ਉੱਠੀ ਜੀ। ਮੈਨੂੰ 1.5 ਮਹੀਨਾ ਹੋ ਗਿਆ ਪੂਰਾ ਮੰਜੇ ਤੇ ਪਈ ਨੂੰ। ਮੈਂ ਉੱਠਣਾ ਚਾਹੁੰਦੀ ਹਾਂ ਪਰ ਮੈਂ ਤੋਂ ਉੱਠਿਆ ਨਹੀਂ ਜਾਂਦਾ ਗਾ, ਤਕਲੀਫ ਕਰਕੇ।
ਤੇ ਲੈਟਰਿਨ ਬਾਥਰੂਮ ਇੱਥੇ ਹੀ ਹੋ ਰਿਹਾ?
ਹਾਂਜੀ, ਉੱਤੇ ਹੀ।
ਤੇ ਕੌਣ ਸਾਫ਼ ਕਰਦਾ, ਕੌਣ?
ਕੁੜੀ ਕਰਦੀ ਹੈ ਜੀ ਮੇਰੀ, ਆਹ ਕੁੜੀ ਹੈ ਛੋਟੀ ਜੀ ਮੇਰੀ।
ਆ ਪੱਲਵੀ ਕਰਦੀ ਆ?
ਹਾਂਜੀ।
ਇੱਕ ਦਿਨ ਕੁੜੀ ਦਾ ਨਾਂ ਪੱਲਵੀ ਆ ਛੋਟੀ, ਇੱਕ ਕੁੜੀ ਦਾ ਨਾਂ ਕੀ ਛੋਟੀ ਦਾ?
ਅਵਨੀਤ ਸ਼ਰਮਾ।
ਅਮਨੀਤ ਸ਼ਰਮਾ। ਮੁੰਡੇ ਦਾ ਕੀ ਨਾਂ?
ਮੁੰਡੇ ਦਾ ਪਵਨ ਸ਼ਰਮਾ।
ਪਵਨ ਸ਼ਰਮਾ।
ਹਾਂਜੀ।
ਇਹ ਬੱਚੇ ਆ ਜੀ ਤਿੰਨ। ਪੱਲਵੀ ਸ਼ਰਮਾ ਪੰਜਵੀਂ ਚ ਪੜ੍ਹਦੀ ਆ, ਆਪਣੀ ਮਾਂ ਦੀ ਟਾਇਲਟ ਵਾਸ਼ਰੂਮ ਉਹੀ ਸਾਫ਼ ਕਰਦੀ ਆ। ਮਾਂ ਪਿਛਲੇ 2-3 ਮਹੀਨਿਆਂ ਤੋਂ ਭੈਣੇ ਮੰਜੇ ਤੇ ਹੀ ਪਈ ਆ।
ਹਾਂਜੀ।
ਹੁਣ ਤਾਂ ਉੱਠ ਕੇ ਬਾਹਰ ਵੀ ਨਹੀਂ ਜਾ ਹੁੰਦਾ, ਬੈੱਡ ਤੇ ਲੈਟਰਿਨ ਬਾਥਰੂਮ ਹੋ ਰਿਹਾ। ਔਰ ਜੇ ਤੁਹਾਨੂੰ ਅਸੀਂ ਜ਼ਖਮ ਦਿਖਾਈਏ, ਲੱਤ ਗਲੀ ਪਈ ਆ। ਸਾਨੂੰ ਵੀਡੀਓ ਭੈਣੇ ਤੁਸੀਂ ਭੇਜੀ ਸੀ? ਹਾਂਜੀ ਭੈਣੇ, ਸ਼ੁਕਰੀਆ ਤੁਹਾਡਾ ਪਹਿਲਾਂ ਤਾਂ, ਬਹੁਤ ਬਹੁਤ ਸ਼ੁਕਰੀਆ ਭੈਣੇ, ਸਤਿ ਸ੍ਰੀ ਅਕਾਲ। ਪਹਿਲਾਂ ਤੁਸੀਂ ਜਾਣਕਾਰੀ ਦਿੱਤੀ ਜੀ, ਸਾਨੂੰ ਪਤਾ ਲੱਗਿਆ ਤੇ ਅਸੀਂ ਇਸ ਭੈਣ ਦੀ ਹਾਲਤ ਵੀ ਦੇਖ ਕੇ ਤੇ ਬੱਚਿਆਂ ਦੀ ਸਭ ਤੋਂ ਪਹਿਲੀ ਸਾਨੂੰ ਲੱਗੀ, ਕਿਉਂਕਿ ਇਕੱਲੀ ਇੱਕ ਜ਼ਿੰਦਗੀ ਨਹੀਂ, ਕਈ ਜ਼ਿੰਦਗੀਆਂ ਖਰਾਬ ਹੋ ਰਹੀਆਂ। ਅੱਜ ਇਸ ਘਰ ਦੇ ਵਿੱਚ ਬਿਮਾਰੀ ਸਭ ਤੋਂ ਵੱਡੀ ਇਹ ਭੈਣ ਨੂੰ ਜਿਹੜੀ ਲੱਗੀ ਆ, ਉਹ ਨਹੀਂ ਗਰੀਬੀ ਦੀ ਬਿਮਾਰੀ ਆ, ਨਸ਼ੇ ਦੀ ਬਿਮਾਰੀ ਜਿਹੜੀ ਸਾਡੇ ਪੰਜਾਬ ਦੇ ਸਾਡੇ ਸਮਾਜ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਵਧੀ ਜਾ ਰਹੀ ਹੈ।
ਇਹ ਭੈਣ ਦੇ ਘਰ ਵਾਲਾ ਦਲਵੀਰ ਸ਼ਰਮਾ 3-4 ਸਾਲ ਹੋ ਗਏ ਘਰ ਛੱਡ ਕੇ ਚਲਾ ਗਿਆ। ਕਿੱਥੇ ਰਹਿੰਦਾ, ਕਿਹਦੇ ਨਾਲ ਰਹਿੰਦਾ, ਇਹ waheguru ਜਾਣਦਾ। ਕਹਿੰਦੇ ਸਾਨੂੰ ਨਹੀਂ ਪਤਾ। ਮਾਤਾ ਵਿਚਾਰੀ ਦੱਸਦੀ ਆ ਵੀ ਪਤਾ ਨਹੀਂ ਕੀ ਗੱਲ ਆ, ਖਨੀ ਉਹਨੇ ਕੋਈ ਹੋਰ ਵਿਆਹ ਕਰਾ ਲਿਆ ਜਾਂ ਕੀ ਆ, ਸਾਨੂੰ ਨਹੀਂ ਪਤਾ, ਪਰ ਬੱਚਿਆਂ ਕੋਲ ਨਹੀਂ ਆਉਂਦਾ ਪਿਛਲੇ 3-4 ਸਾਲਾਂ ਤੋਂ। ਔਰ ਇਹ ਰਚਨਾ ਕਿਵੇਂ ਨਾ ਕਿਵੇਂ ਬੱਚੇ ਪਾਲੀ ਜਾਂਦੀ ਸੀਗੀ, ਪਰ ਹੁਣ ਇਹ ਵੀ ਮੰਜੇ ਤੇ ਪੈ ਗਈ ਆ। ਤੇ ਘਰ ਦਾ ਖਰਚਾ ਖੁਰਚਾ ਭੈਣੇ ਪਹਿਲਾਂ ਕਿਵੇਂ ਚੱਲਦਾ ਸੀ ਜਦੋਂ ਤੂੰ ਠੀਕ ਸੀਗੀ? ਕੰਮ ਕਰਦੀ ਸੀ ਕੋਈ ਤੂੰ?
ਨਹੀਂ ਜੀ, ਐਂ ਬਸ ਕਰ ਦਿੰਦੇ ਸੀ ਮਾਂ ਤੇ ਦੁੱਗਣੇ ਪੈਂਚ ਥੋੜ੍ਹੀ ਜਿਹੀ ਹੁੰਦੀ ਹੈ, 500 ਰੁਪਈਆ ਦੇ ਨਾਲ ਕਿਤੇ ਗੁਜ਼ਾਰਾ ਕਰ ਲੈਂਦੇ ਸੀਗੇ।
ਬੱਚੇ ਪਾਲੀ ਜਾਂਦੀ ਸੀ?
ਹਾਂਜੀ।
ਤੇਰੇ ਪੇਕੇ ਕਿੱਥੇ ਆ?
ਇੱਕ ਟਾਈਮ ਰੋਟੀ ਖਾ ਲਈ, ਕਿਤੇ ਨਾ ਖਾਧੀ, ਬਸ ਐਂ ਗੁਜ਼ਾਰਾ। ਅੱਜ 20 ਦਿਨ ਹੋ ਗਏ ਜੀ, ਮੈਂ ਕੁਛ ਨਹੀਂ ਖਾਧਾ।
ਰੋ ਨਾ ਭੈਣੇ, ਰੋ ਨਾ ਮੇਰੀ ਭੈਣ।
ਇਹਨਾਂ ਨੇ ਜੀ 15 ਦਿਨ ਹੋ ਗਏ ਰੋਟੀ ਨਹੀਂ ਖਾਧੀ ਵੀਰੇ।
ਹਾਂ।
ਕਹਿੰਦੀ ਵੀ ਕੁੜੀ ਆ ਮੇਰੀ ਵੀ ਮੈਨੂੰ ਸਾਂਭਦੀ ਆ, ਵੀ ਜ਼ਿਆਦਾ ਲੈਟਰੀਨ ਆਊਗੀ। ਇਸ ਦੀ ਕੰਡੀਸ਼ਨ 'ਚ ਮੈਨੇ ਖਾਧਾ ਨਹੀਂ ਕੁਛ ਵੀ, 15 ਦਿਨ ਹੋ ਗਿਆ।
ਯਾਨੀ ਕਿ ਇਸ ਕਰਕੇ ਨਹੀਂ ਖਾ ਰਹੀ ਵੀ।
ਹਾਂ, ਵੀ ਬੱਚੇ ਨੂੰ ਸਾਂਭਣਾ ਬਹੁਤ ਜ਼ਿਆਦਾ ਔਖਾ, ਬਜ਼ੁਰਗ ਮਾਂ ਨੂੰ ਸਾਂਭਣਾ ਬਹੁਤ ਔਖਾ, ਵੀ ਭੁੱਖ ਗਈ ਪਈ ਆ, ਕੱਲੀ ਚਾਹ ਤੇ ਆ ਜੀ। ਜਾਣੀ ਇੱਕ ਹਿਸਾਬ ਦਾ ਪੇਟ ਨੂੰ ਗੰਢ ਦੇਈ ਬੈਠੀ ਆ ਇਹ ਆਪਦੇ ਨੂੰ, ਵੀ ਬੱਚੇ ਨੂੰ ਸਾਂਭਣਾ ਬਹੁਤ ਔਖਾ।
ਇਹ ਹੈ ਜੀ ਗਰੀਬੀ ਦੀਆਂ ਮਜਬੂਰੀਆਂ। ਇਹ ਸਾਡੇ ਪਰਿਵਾਰਾਂ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਆ ਕਈ ਵਾਰ। ਤੁਸੀਂ ਦੇਖੋ ਕਿ ਪਿੰਡ ਵਸਦਾ ਘੁੱਗ ਹੈ ਨਾ, ਮੀਨੀਆਂ ਪਿੰਡ ਆ, ਕੁੱਸਾ ਮੀਨੀਆਂ, ਤੇ ਇਸ ਪਿੰਡ ਦੇ ਵਿੱਚ ਇਹ ਪਈ ਆ ਭੈਣ, ਇਸ ਪਿੰਡ ਦੀ ਨੂੰਹ ਆ, ਤਿੰਨ ਬੱਚਿਆਂ ਦੀ ਮਾਂ ਵਾ। ਰੋਟੀ ਤਾਂ ਕਿਵੇਂ ਨਾ ਕਿਵੇਂ ਖਾਈ ਜਾਂਦੀ ਸੀ, ਬੱਚੇ ਵੀ ਕਿਵੇਂ ਨਾ ਕਿਵੇਂ ਪਾਲੀ ਜਾਂਦੀ ਸੀ, ਪਰ ਜਦੋਂ ਕੋਈ ਬਿਪਤਾ ਪੈਂਦੀ ਹੈ, ਕੋਈ ਬਿਮਾਰੀ ਘਰ 'ਚ ਆ ਜਾਂਦੀ ਹੈ, ਕੋਈ ਕਿਸੇ ਦੇ ਸੱਟ ਲੱਗ ਗਈ, ਐਕਸੀਡੈਂਟ ਹੋ ਗਿਆ ਜਾਂ ਕੋਈ ਵੱਡੀ ਪ੍ਰੋਬਲਮ ਆ ਗਈ ਘਰ 'ਚ, ਤਾਂ ਸਭ ਕੁਝ ਢਹਿ ਢੇਰੀ ਹੋ ਜਾਂਦਾ। ਤਾਂ ਫਿਰ ਇਹ ਮਾਵਾਂ ਰੋਟੀ ਵੀ ਛੱਡ ਜਾਂਦੀਆਂ ਵੀ ਮੈਨੂੰ ਸਾਫ਼ ਕੌਣ ਕਰੂ ਵਾਰ-ਵਾਰ, ਮੇਰੀ ਲੈਟਰਿਨ ਕੌਣ ਸਾਫ਼ ਕਰੂ ਵਾਰ-ਵਾਰ। ਨਿੱਕੀ ਜਿਹੀ ਧੀ ਪਲਵੀ ਜਿਹਦੇ ਖੇਡਣ ਦੇ ਦਿਨ ਆ, ਹੱਸਣ ਦੇ ਦਿਨ ਆ, ਪੜ੍ਹਨ ਦੇ ਦਿਨ ਆ, ਉਹ ਵਿਚਾਰੀ ਕੀ ਦੇਖ ਰਹੀ ਹੈ ਇਸ ਟਾਈਮ? ਉਹ ਬੱਚੀ ਆਪਣੇ ਬਾਪ ਬਾਰੇ ਕੀ ਫੀਲ ਕਰਦੀ?
ਮੈਂ ਤਾਂ ਹੱਥ ਜੋੜ ਕੇ ਤੁਹਾਡੇ ਮੂਹਰੇ ਹੀ
ਨਹੀਂ ਭੈਣੇ, ਹੱਥ ਨਾ ਜੋੜ ਤੂੰ।
ਬਸ ਮੈਂ ਰਾਹ ਜੋੜੇ ਬਸ ਜੀ।
ਕੋਈ ਨਾ ਭੈਣੇ, ਅਸੀਂ ਤੈਨੂੰ ਲੈਣ ਹੀ ਆਏ ਆ, ਤੈਨੂੰ ਹਸਪਤਾਲ ਦਾਖਲ ਕਰਾਵਾਂਗੇ, ਤੇਰਾ ਇਲਾਜ ਵੀ ਹੋਊਗਾ, waheguru ਮਿਹਰ ਕਰੇ।
ਬਸ ਜੀ, ਮੇਰਾ ਇਲਾਜ ਹੋ ਜੇ ਬਸ। ਮੈਂ ਮੇਰੇ ਜਵਾਕ ਵੱਲ ਮੂੰਹ ਦੇਖ ਕੇ ਉਹਦਾ ਜਵਾਕ ਇਹਨੂੰ ਤਰ੍ਹਾਂ ਜਵਾਕ ਭੋਰਾ ਭੋਰਾ, ਮੇਰੇ ਜਵਾਕ ਕਿੱਥੋਂ ਕਰਨ।
ਤੇ ਸਾਡਾ ਤੁਹਾਨੂੰ ਇਸ ਵੀਡੀਓ ਦੇ ਨਾਲ ਜੋੜਨ ਦਾ ਇੱਕੋ ਇੱਕ ਮਕਸਦ ਆ ਵੀ ਪਲੀਜ਼ ਆਪਣੇ ਆਸ-ਪਾਸ ਖਿਆਲ ਕਰੋ, ਧਿਆਨ ਕਰੋ ਆਪਣੀਆਂ ਰਿਸ਼ਤੇਦਾਰੀਆਂ, ਭੈਣ ਭਰਾ, ਮਾਮੇ ਮਾਸੀਆਂ, ਚਾਚੇ ਤਾਏ।
ਅਸੀਂ ਤਾਂ ਪਤਾ ਲੈਣ ਆਏ ਸੀ ਵੀਰੇ।
ਪਤਾ ਲੈ ਕੇ ਮੈਥੋਂ ਰਿਹਾ ਨਹੀਂ ਗਿਆ ਕੁੜੀ ਦੀ ਹਾਲਤ ਦੇਖ ਕੇ। ਮੈਂ ਕਿਹਾ ਪੁੱਤ ਤੂੰ ਰਾਤ ਨੂੰ, ਕਹਿੰਦੀ ਮੈਨੂੰ ਨਾਲ ਪਾਉਂਦੀ ਆ। ਮੈਂ ਕਿਹਾ ਪੁੱਤ ਤੂੰ ਕਿਵੇਂ ਪੈਣੀ? ਕਹਿੰਦੀ ਭੂਆ ਮੈਂ ਸਹਾਰ ਲੈਣੀ ਆ। ਫਿਰ ਮੈਂ ਉਪਰਾਲਾ ਕੀਤਾ, ਮੈਂ ਕਿਹਾ ਵੀ ਮੈਂ ਵੀਡੀਓ ਬਣਾ ਕੇ ਭੇਜਦੀ ਆ। ਮੈਂ ਦਾਦੀ ਨਾਲ ਗੱਲ ਕੀਤੀ, ਮੈਂ ਕਿਹਾ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ ਪੁੱਤ, ਸਾਡਾ ਇਲਾਜ ਹੋਣਾ ਚਾਹੀਦਾ। ਤੇ ਮੈਂ ਮੇਰਾ ਘਰ ਆ ਅੱਗੇ ਦੂਸਰੀ ਗਲੀ 'ਚ।
ਤੁਹਾਡਾ ਘਰ? ਦੂਜੇ ਪਾਸੇ।
ਹਾਂਜੀ।
ਤੇਰਾ ਕੀ ਨਾਮ ਭੈਣੇ?
ਮੇਰਾ ਨਾਮ ਰਮਨਪ੍ਰੀਤ ਕੌਰ ਹੈ ਵੀਰੇ।
ਭੈਣ ਮੇਰੀ, ਸਤਿ ਸ੍ਰੀ ਅਕਾਲ, ਤੇਰਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਸੀਂ ਸਾਨੂੰ ਦੱਸਿਆ। ਤੇ ਅਸੀਂ ਆਪਣੀਆਂ ਧੀਆਂ ਨੂੰ ਵੀ ਨਾਲ ਲੈ ਕੇ ਆਏ ਸੀ, ਪਰਮਜੀਤ ਤੇ ਸਾਕਸ਼ੀ, ਨਾਲ ਕੁਲਵਿੰਦਰ ਭੈਣ। ਤੇ ਅਸੀਂ ਜਦੋਂ ਹੀ ਭੈਣ ਨੇ ਵੀਡੀਓ ਭੇਜੀ, ਦੇਖ ਕੇ ਹੀ ਸਾਨੂੰ ਉਸੇ ਟਾਈਮ ਹੀ ਲੱਗਿਆ ਵੀ ਹੁਣੇ ਚਲੇ ਜਾਈਏ, ਪਰ ਰਾਤ ਲੇਟ ਸੀ ਜਦੋਂ ਸਾਨੂੰ ਪਤਾ ਲੱਗਿਆ। ਫਿਰ ਬਾਈ ਬਲਵਿੰਦਰ ਸਿੰਘ ਜੀ ਨਾਲ ਅਸੀਂ ਗੱਲ ਕੀਤੀ, ਵੀਰੇ ਹੁਣੀ ਸਾਡੇ ਨਾਲ ਜੁੜੇ ਹੋਏ ਨੇ, ਸੇਵਾਦਾਰ ਨੇ ਸਾਡੇ ਨਾਲ। ਤੇ ਫਿਰ ਵੀਰੇ ਹੁਣਾਂ ਨੇ ਵੀ ਆ ਕੇ ਸਵੇਰੇ ਸਾਨੂੰ ਉਹੀ ਗੱਲ ਦੱਸੀ ਜੋ ਸੀ, ਕਿਉਂਕਿ ਹਾਲਤ ਬਹੁਤ ਮਾੜੀ ਹੈ। ਸ਼ਾਇਦ ਦੇਖਣ ਵਾਲਿਆਂ ਨੂੰ ਜਾਂ ਇਦਾਂ ਲੱਗੇ ਵੀ ਚਲੋ ਠੀਕ ਹੀ ਹੈ, ਕੋਈ ਐਡੀ ਗੱਲ ਨਹੀਂ, ਪਰ ਜੇ 10-20 ਦਿਨ ਹੋਰ ਇਦਾਂ ਹੀ ਪਈ ਰਹਿ ਗਈ ਇਹ, ਤੇ ਇਹ ਸਾਰੀ ਗਲ ਜੂ ਬਿਲਕੁਲ ਹੀ। ਤੇ ਅਸੀਂ ਕਿੱਦਾਂ ਫਿਰ ਗਲੇ ਹੋਏ ਮਰੀਜ਼ਾਂ ਨੂੰ ਲੈ ਕੇ ਆਉਂਦੇ, ਉਹ ਵੀ ਤੁਸੀਂ ਸਾਡੀਆਂ ਵੀਡੀਓ ਦੇਖਦੇ ਹੋ ਵੀ। ਹਾਂ, ਕਿਉਂਕਿ ਮਾਂ ਪੂਰਾ ਹੋ ਨਹੀਂ ਰਿਹਾ, ਸਾਫ ਸਫਾਈ, ਉੱਠ ਨਹੀਂ ਪਾ ਰਹੀ। ਇਹ ਪੈਰ ਤੇ ਜ਼ਖਮ?
ਆਹ ਲੱਤ।
ਅੱਛਾ, ਆ ਪੱਟੀ ਫਿਰ ਤੁਸੀਂ ਹੁਣ ਕੀਤੀ ਆ ਹੈ?
ਹਾਂਜੀ, ਕੱਲ ਕਰਵਾਈ ਆ। ਵੀ ਅਸੀਂ ਕਿਹਾ ਸਮੈਲਿੰਗ ਬਹੁਤ ਜ਼ਿਆਦਾ ਆ, ਵੀ ਇਹ ਅੰਦਰ ਪਈ ਹੋਈ ਸਮੈਲ ਲਈ ਜਾਂਦੀ ਸੀਗੀ। ਅਸੀਂ ਕਿਹਾ ਇਹਦੇ ਨਾਲ ਤਾਂ ਫਿਰ ਬਾਹਲਾ ਹੋ ਜਾਊਗਾ ਨਾ।
ਇਹਦੇ ਤੇ ਜ਼ਖਮ ਹੋਏ, ਸੱਟ ਲੱਗੀ ਸੀ ਭੈਣੇ ਕੋਈ?
ਨਹੀਂ, ਸੱਟ ਕੋਈ ਨਹੀਂ ਲੱਗੀ, ਬਸ ਜਦੋਂ ਮਾੜਾ ਡਿੱਗੀਆਂ ਜੀ, ਡਿੱਗਣ ਨਾਲ ਹੀ ਵਾਧਾ ਵੱਧ ਗਿਆ।
ਡਿੱਗਣ ਵਾਲੀ ਆ, ਤੜਕੇ ਨੂੰ
ਪਹਿਲਾਂ ਤਾਂ ਥੋੜਾ ਜਿਹਾ ਜ਼ਖਮ ਸੀਗਾ ਵੀਰੇ, ਦੂਜੇ ਦਿਨ ਏਡਾ ਸਾਰਾ ਗੁਬਾਰਾ ਜਿਹਾ ਬਣ ਗਿਆ, ਕਹਿੰਦੇ ਇਹ ਬੱਚੇ ਦੱਸਦੇ ਆ।
ਪਾਏ ਪਾਏ ਬੁਲਬੁਲਾ ਜਿਹਾ ਬਣ ਗਿਆ ਮਾਸ ਦਾ।
ਹਾਂਜੀ, ਤੇ ਫਿਰ ਉਹ ਸਾਰਾ ਪਾਣੀ ਲੱਗ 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 ਸਾਰੀ ਲੱਤ ਗਲ ਗਈ ਆ। ਹੁਣ ਉਹ ਡਾਈਪਰ ਜਿੱਥੇ ਲੱਗਿਆ ਜ਼ਖਮ, ਉੱਥੇ ਵੀ ਬਹੁਤ ਆ।
ਅੱਛਾ, ਉੱਥੇ ਵੀ ਹੋ ਗਿਆ?
ਉੱਥੇ ਵੀ ਜ਼ਖਮ ਹੋ ਗਏ, ਲਾਗਾ ਲੱਗ ਗਿਆ ਜਦੋਂ ਗੰਦਗੀ ਚ ਹਨਾ, ਬੱਚੇ ਤੋਂ ਨਹੀਂ ਸਾਫ ਸਫਾਈ ਇੰਨੀ ਹੁੰਦੀ, ਤੇ ਉੱਥੇ ਵੀ ਲੱਗ ਲੱਗੇ।
ਬੈੱਡ ਸੋਰ ਹੋ ਉੱਥੇ ਬੇਟਾ ਜਦੋਂ ਡਾਈਪਰ ਬਦਲਦੀ ਪਿੱਛੇ ਵੀ ਜ਼ਖਮ ਮੰਮੀ ਦੇ?
ਪਿੱਛੇ ਵੀ ਆ, ਲੱਤ ਤੇ ਸਾਰੀ, ਤੇ ਇੱਥੇ ਉਹ ਕੋਬਾ ਜਿਹਾ ਨਿਕਲਿਆ ਪਿਆ ਏਡਾ, ਪੱਟ ਤੇ ਏਡਾ ਸਾਰਾ।
ਇਹ ਪੰਜਵੀਂ ਚ ਪੜ੍ਹਦੀ। ਤੂੰ ਕਿਹੜੀ ਕਲਾਸ ਪੜ੍ਹਦਾ ਪੁੱਤ? ਸੈਕੰਡ ਦੇ ਵਿੱਚ। ਤੂੰ ਬਈ?
ਨਰਸਰੀ ਚ ਜੀ।
ਨਰਸਰੀ ਚ ਪੜ੍ਹਦੇ ਆ। ਇਹ ਕੁੜੀ ਆ, ਇਹ ਇਹ ਮੁੰਡਾ ਵਾ ਹਨਾ, ਪਵਨ ਸ਼ਰਮਾ।
ਤੇ ਦੋ ਗੁੱਡੀਆਂ, ਇੱਕ
ਵਾਹ।
ਇਹ ਤਾਂ ਕਮਰੇ 'ਚ ਨਹੀਂ ਵੜਦਾ ਮੁੰਡਾ, ਕਹਿੰਦਾ ਮੁਸ਼ਕ ਆਉਂਦਾ ਜੀ ਮੈਨੂੰ।
ਆ ਤਸਵੀਰਾਂ ਜੀ ਇੱਧਰ ਵਿਆਹ ਦੀਆਂ ਹਨਾ, ਆ ਹਸਬੈਂਡ ਖੜਾ ਨਾਲ। ਤੇ ਜਦੋਂ ਸ਼ਰਮਾ ਜੀ ਦਾ ਵਿਆਹ ਹੋਇਆ ਸੀ ਰਚਨਾ ਭੈਣ ਨਾਲ, ਇਹ ਉਦੋਂ ਦੇ ਲਗਭਗ ਟਾਈਮ ਦੀ ਫੋਟੋ ਆ ਇਹ। ਤੇ ਕਿੱਦਾਂ ਮੰਨ ਲਓ ਘਰ ਦੀਆਂ ਖੁਸ਼ੀਆਂ ਸਭ
ਖਰਾਬ ਖਤਮ ਹੋ ਗਿਆ,
ਲੈ ਕੇ ਤੁਰ ਗਿਆ ਨਾਲ, ਆਪਦੇ ਸ਼ੌਂਕ ਪੂਰੇ ਕਰੀ ਜਾਂਦਾ। ਬਾਈ ਤੈਨੂੰ ਵੀ ਬੇਨਤੀ ਹੈ ਭਰਾ ਮੇਰਿਆ, ਆ ਬੱਚਿਆਂ ਵੱਲ ਦੇਖ ਯਾਰ। ਸਾਨੂੰ ਨਹੀਂ ਪਤਾ, ਅਸੀਂ ਤੈਨੂੰ ਕੋਈ ਮਾੜਾ ਨਹੀਂ ਕਹਿੰਦੇ, ਅਸੀਂ ਤੈਨੂੰ ਐ ਨਹੀਂ ਕਹਿੰਦੇ, ਅਸੀਂ ਇੱਕ ਤਰਫਾ ਗੱਲ ਨਹੀਂ ਕਰਦੇਗੇ, ਪਰ ਰਿਕੁਐਸਟ ਹੀ ਆ ਯਾਰ, ਜੇ ਇਹ ਵੀ ਤੁਰ ਗਈ ਇਦਾਂ ਹੀ, ਤੇਰੇ ਬੱਚਿਆਂ ਨੂੰ ਸਾਂਭੂ ਕੌਣ ਬਾਈ? ਤੇਰੀ ਮਾਂ ਕਿੱਥੋਂ ਸਾਂਭ ਲੂਗੀ? ਅੱਜ ਉਹ 60-65 ਸਾਲਾਂ ਦੀ ਹੋ ਗਈ ਆ, ਉਹ ਬੱਚਿਆਂ ਨੂੰ ਕਿਵੇਂ ਪਾਲ ਲੂਗੀ ਯਾਰ ਬਾਈ?
ਭਰਾ ਮੇਰਿਆ, ਇਹ ਜ਼ਿੰਦਗੀ ਦੇ ਵਿੱਚ ਬਾਕੀ ਚੀਜ਼ਾਂ ਸਭ ਸੈਕੰਡਰੀ ਆ, ਆਹੀ ਆ ਅਸਲ ਤੇਰੀ ਕਮਾਈ। ਜਿੱਦਣ ਤੂੰ ਮੰਜੇ ਤੇ ਪੈਣਾ ਨਾ, ਜਦੋਂ ਤੂੰ ਬਜ਼ੁਰਗ ਹੋਣਾ, ਇਹਨਾਂ ਨੇ ਸਾਂਭਣਾ ਤੈਨੂੰ, ਇਹਨਾਂ ਨੇ ਰੋਟੀ ਦੇਣੀ ਆ। ਅਸੀਂ ਪਿਛਲੇ 10 ਸਾਲਾਂ ਦੇ ਵਿੱਚ ਹਜ਼ਾਰਾਂ ਹੀ ਪਰਿਵਾਰਾਂ ਦੇ ਨਾਲ ਰਾਬਤਾ ਰਿਹਾ। ਜਿਨ੍ਹਾਂ ਦੇ ਕੋਈ ਬੱਚਾ ਨਹੀਂ ਉਹ ਵੀ ਰੁਲਦੇ ਆ, ਤਾਂ ਜਿਨ੍ਹਾਂ ਦੇ ਜਾਂ ਬੱਚੇ ਨਹੀਂ ਸਾਂਭਦੇ ਉਹ ਵੀ ਰੁਲਦੇ ਆ। ਜਦੋਂ ਬੁਢਾਪਾ ਆਉਂਦਾ ਨਾ, ਉਦੋਂ ਸਾਂਭਣਾ ਸਿਰਫ ਇਹਨਾਂ ਨੇ ਹੀ ਆ ਤੈਨੂੰ। ਜਿੰਨਾ ਮਰਜ਼ੀ ਜਿੱਥੇ ਮਰਜ਼ੀ ਭੱਜ ਲੈ ਮੇਰੇ ਭਰਾ, ਪਰ ਅੱਜ ਇਸ ਘਰ ਦੀ ਜਿਹੜੀ ਹਾਲਤ ਬਣੀ ਹੋਈ ਆ, ਇਹ ਸਿਰਫ ਤੇਰੇ ਕਰਕੇ ਆ ਭਰਾ ਮੇਰੇ। ਜੇ ਤੂੰ ਸਾਥ ਦੇਵੇਂ, ਅੱਜ ਆਹ ਹਾਲਤ ਨਾ ਹੁੰਦੇ, ਅੱਜ ਸਾਨੂੰ ਇੱਥੇ ਆਉਣਾ ਨਾ ਪੈਂਦਾ, ਅੱਜ ਆ ਮੀਨੀਆਂ ਪਿੰਡ ਦੇ ਵਿੱਚ ਖੜ ਕੇ ਸਾਨੂੰ ਆ ਵੀਡੀਓ ਨਾ ਬਣਾਉਣੀ ਪੈਂਦੀ ਮੇਰੇ ਵੀਰ। ਭੈਣ ਮੇਰੀ, ਇਹ ਫਿਕਰ ਨਾ ਕਰ, ਆਪਾਂ ਚੱਲਦੇ ਆਂ। ਤੈਨੂੰ ਹੁਣ ਅਸੀਂ ਚੱਕ ਕੇ ਗੱਡੀ 'ਚ ਪਾਉਨੇ ਆ। ਸਟ੍ਰੈਚਰ ਲੈ ਆਓ ਕੱਢ ਕੇ ਕਾਕਾ ਜੀ।
ਵੀਰੇ, ਮਾੜੇ ਡਾਇਪਰ ਸਾਫ਼ ਕਰ ਲੈਣ ਦੋ।
ਹਾਂ, ਕੋਈ ਨਾ, ਕਰ ਲੈਂਦੇ ਆ। ਅਰੇ ਹੈਗੇ ਨਾਲ ਭੈਣ ਹੁਣੀ ਕਰਨਗੇ ਸਾਡੇ ਆਪੇ, ਹਨਾ?
ਲੈਟਰਿਨ ਕੀਤੀ।
ਹਾਂ, ਕੋਈ ਨਾ, ਕੋਈ ਨਾ ਸਰ। ਕੁਲਵਿੰਦਰ ਭੈਣੇ, ਕਰਵਾਓ, ਦੇਖੋ ਡਾਈਪਰ ਚੇਂਜ ਕਰਾ ਦਿਓ ਇੱਕ ਵਾਰ, ਅਸੀਂ ਬਾਹਰ ਖੜਦੇ ਆ। ਦੇਖੋ, ਪੱਲਵੀ ਦੱਸਦੀ ਆ ਵੀ ਸਾਡੇ ਕੋਲੇ ਕਾਟਨ ਵੀ ਹੈ ਨਹੀਂ ਘਰੇ, ਦੇਖੋ ਰੂੰ ਵੀ ਹੈ ਨਹੀਂ ਜਿਹਦੇ ਨਾਲ ਜ਼ਖਮ ਸਾਫ਼ ਕਰਨੇ ਆ, ਕਿਉਂਕਿ ਉਹ ਵੀ 150-200 ਰੁਪਏ ਦਾ ਆਉਂਦਾ ਇੱਕ ਪੈਕ ਜਿਹਾ, ਤੇ 200 ਰੁਪਏ ਕਿੱਥੋਂ ਦੇਣਾ? ਤੇ ਮਹੀਨੇ 'ਚ 1500 ਰੁਪਏ ਤਾਂ ਇਸ ਘਰ ਦੇ ਵਿੱਚ ਆਉਂਦਾ, ਤੇ ਡਾਈਪਰ ਲੱਗਣੇ ਆ ਹਨਾ, ਉਹ ਵੀ 200-250 ਦਾ ਆਉਂਦਾ ਪੈਕਟ। ਮਤਲਬ ਇੱਕ ਗਰੀਬ ਬੰਦਾ ਤਾਂ ਬਿਮਾਰ ਹੋਣ ਦਾ ਵੀ ਹੱਕ ਨਹੀਂ ਰੱਖਦਾ।
ਡਿੱਗ ਪਈ ਸੀ, ਡਿੱਗ ਕੇ ਕੰਮ ਵਧਿਆ। ਇੱਥੋਂ ਇਹਨੇ ਟੂਬ ਲਾ ਲਈ, ਐਡਾ ਸਾਰਾ ਪਿਲਕੜਾ ਜਿਹਾ ਹੋ ਗਿਆ, ਉਹ ਤੇ ਇਨਫੈਕਸ਼ਨ ਹੋ ਗਈ ਸਾਰੀ ਲੱਤ ਨੂੰ, ਤੇ ਚਰਬੀ ਅੰਦਰੋਂ ਖੁਰਨ ਲੱਗ ਗਈ। ਖਨੀ ਕਾਹਦੇ ਨਾਲ, ਖਨੀ ਇਨਫੈਕਸ਼ਨ ਨਾਲ ਖੁਰੀ ਆ, ਖਨੀ ਕਾਹਦੇ ਨਾਲ। ਅੰਦਰੋਂ ਚਰਬੀ ਨਹੀਂ ਹਟਦੀ, ਲੈਟਰੀਨ ਨਹੀਂ ਹਟਦੀ ਜਮਾਂ ਵੀ, ਤੇ ਵਿੱਚੇ ਟੱਟੀ ਨਿਕਲੀ ਜਾਂਦੀ ਆ। ਤੇ ਖਾਣਾ ਹੁਣ 10 ਦਿਨ ਹੋ ਗਏ ਖਾਣ ਨੂੰ ਨਹੀਂ ਕੁਛ ਦਿੱਤਾ, ਰੋਟੀ ਨਹੀਂ ਦਿੰਦੇ, ਇਕੱਲੀ ਚਾਹ ਦੀ ਘੁੱਟ ਹੀ ਆ। ਤਿੰਨ ਬੱਚੇ ਆ ਇਹਦੇ। ਮੇਰੇ ਤਾਂ ਦੋ ਕੁੜੀਆਂ, ਦੋ ਮੁੰਡੇ ਆ। ਮੁੰਡਾ ਵੱਡਾ ਅੱਡ ਆ, ਪਰੇ ਰਹਿੰਦਾ, ਤੇ ਇਹ ਘਰੋਂ ਨਿਕਲਿਆ ਵਾ, 4 ਸਾਲ ਹੋ ਗਏ, ਘਰੇ ਵੜਦਾ ਹੀ ਨਹੀਂ। ਬਸ ਕੀ ਪਤਾ ਕਰਨਾ ਕੀ ਹੈ ਇਹਨੇ, ਕੀ ਪਤਾ ਕੀ ਕਰਦਾ ਕੋਈ, ਸਾਨੂੰ ਕਿਹੜਾ ਕੋਈ ਦੱਸਦਾ ਪਤਾ। ਰੋਟੀ ਪਾਣੀ ਪਤਾ ਹੀ ਹੈ ਵੀ ਮਾੜਾ ਮੋਟਾ ਚੱਲੀ ਜਾਂਦਾ, ਹੋਰ ਆਪਾਂ ਕੀ ਖਾਣਾ? ਰੋਟੀ ਰੁੱਖੀ ਮਿੱਠੀ ਪੁੱਤ, ਉਹ ਅੱਧਾ ਸਾ ਪੈਨਸ਼ਨ ਦਾ ਆ ਜਾਂਦਾ, ਬਸ ਉਹਦੇ ਨਾਲ ਚੱਲੀ ਜਾਂਦਾ ਲੂਣ ਮਿਰਚ। ਬਹੁਤ ਲੱਦ ਬਲੱਦ ਕਰਨੀ ਔਖੀ ਆ ਪੁੱਤ, ਮੈਨੂੰ ਤਾਂ ਹੌਂਕਣੀ ਚੜ੍ਹ ਜਾਂਦੀ ਹੈ। 70 ਸਾਲ ਦੀ ਉਮਰ ਹੋਈ, ਮੈਥੋਂ ਕਿੱਥੇ ਇਹਦਾ ਹੁੰਦਾ ਗਾ, ਬਾਹਾਂ ਨਹੀਂ ਕੰਮ ਕਰਦੇ ਤੇ ਮੇਰਾ ਬਲੱਡ।
ਨਹਾਉਣਾ ਧੋਣਾ, ਚੱਕ ਰੱਖ, ਸਾਫ ਸਫਾਈ?
ਕੁਛ ਨਹੀਂ, ਨਾ ਨਾ ਨਾ, ਨਵਾਈ ਨਹੀਂ ਜਿਉਂ ਪਈ ਹੈ। ਨਵਾਈ ਧਵਾਈ ਜਾਂਦੀ ਕੁੜੀ, ਉਹ ਲੈਟਰੀਨ ਲੂਟਰੀਨ ਪੂੰਝ ਦਿੰਦੀ ਆ, ਨਵਾਈ ਨੂਈ ਨਹੀਂ ਗਈ, ਜਿਉਂ ਪਈ ਹੈ।
ਤੇ ਹੁਣ ਜੀ ਅਸੀਂ ਭੈਣ ਨੂੰ, ਰਚਨਾ ਨੂੰ ਆਪਣੇ ਨਾਲ supneya da ghar ਲੈ ਕੇ ਚੱਲੇ ਹਾਂ। ਉੱਥੇ ਹਸਪਤਾਲ 'ਚ ਭੈਣ ਦਾ ਇਲਾਜ ਹੋਊਗਾ, ਨਾਲ ਬੱਚੇ ਚੱਲੇ ਨੇ ਛੋਟੇ।
ਬੱਚੇ ਉਮਰ 'ਚ ਤਾਂ ਛੋਟੇ ਆ, ਪਰ ਜਿਹੜੀ ਬੇਟੀ ਪੱਲਵੀ ਆ ਉਹ ਬਹੁਤ ਸਿਆਣੀ ਆ। ਉਮਰ ਦੇ ਹਿਸਾਬ ਨਾਲ ਜੇ ਦੇਖਿਆ ਜਾਵੇ ਤਾਂ ਉਹ ਪੂਰੇ ਇੱਕ ਜਿਵੇਂ ਜ਼ਿੰਮੇਵਾਰ ਬੰਦਿਆਂ ਵਾਂਗ ਗੱਲ ਕਰ ਰਹੀ ਆ। waheguru ਕਿਰਪਾ ਕਰਨ, ਰਚਨਾ ਭੈਣ ਉੱਥੋਂ ਠੀਕ ਹੋ ਕੇ ਆਪਣੇ ਬੱਚਿਆਂ 'ਚ ਵਾਪਸ ਆਪਣੀ ਫੁਲਵਾੜੀ 'ਚ ਆਵੇ, ਆ ਕੇ ਆਪਣੇ ਪਰਿਵਾਰ ਨੂੰ ਸਾਂਭੇ, ਆਪਣੇ ਘਰ ਨੂੰ ਆ ਕੇ ਸਾਂਭੇ। ਤੇ ਬਹੁਤ ਸ਼ੁਕਰੀਆ ਭੈਣ ਹੁਣਾਂ ਦਾ ਜਿਨ੍ਹਾਂ ਨੇ ਸਾਨੂੰ ਸਾਰਿਆਂ ਨੇ ਜਾਣਕਾਰੀਆਂ ਦਿੱਤੀਆਂ ਸਨ, ਜਿਹਦੇ ਕਰਕੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਬਹੁਤ ਬਹੁਤ ਧੰਨਵਾਦ ਬਾਕੀ ਸਾਡੇ ਸੇਵਾਦਾਰ ਬਲਵਿੰਦਰ ਸਿੰਘ ਬਾਈ ਜੀ ਦਾ ਤੇ ਬਾਕੀ ਨਗਰ ਦਾ ਵੀ ਸਾਰਿਆਂ ਦਾ ਧੰਨਵਾਦ ਆ ਜੀ ਬਹੁਤ ਬਹੁਤ, ਤੁਸੀਂ ਜਿਹੜਾ ਸਾਥ ਦਿੱਤਾ। ਚਲੋ ਦੁੱਖ ਸੁੱਖ ਤਾਂ ਆਉਂਦੇ ਰਹਿੰਦੇ ਜ਼ਿੰਦਗੀ 'ਚ, ਕਰਮਾਂ ਦਾ ਹਿੱਸਾ ਵਾ ਸਾਰਿਆਂ ਦੇ, ਪਰ ਪਰਿਵਾਰ ਦੇ ਵਿੱਚ ਆਪਣੇ ਆਪ 'ਚ ਇੱਕ ਸਭ ਤੋਂ ਵੱਡੀ ਅਲਾਮਤ ਜਿਹੜੀ ਬਿਮਾਰੀ ਆ ਉਹ ਗਰੀਬੀ ਆ। ਦੂਸਰਾ ਅੱਜ ਨਸ਼ਾ ਵਾ ਜਿਹੜਾ ਇਸ ਘਰ ਨੂੰ ਸਭ ਤੋਂ ਵੱਧ ਜਿਹਦਾ ਨੁਕਸਾਨ ਹੋਇਆ, ਜਿਹੜਾ ਇਹਦੇ ਬੱਚਿਆਂ ਦੇ ਬਾਪ ਨੇ ਘਰ ਛੱਡਤਾ, ਬੱਚਿਆਂ ਨੂੰ ਛੱਡਤਾ ਤੇ ਉਹਦੀਆਂ ਗਲਤੀਆਂ। waheguru ਕਿਰਪਾ ਕਰੇ ਉਹਨੂੰ ਵੀ ਸਮੱਤ ਬਖਸ਼ੇ ਸੱਚੇ ਪਾਤਸ਼ਾਹ, ਉਹ ਵੀ ਆਪਣਾ ਘਰ ਵਾਪਸੀ ਕਰੇ, ਆ ਕੇ ਆਪਣੇ ਬੱਚਿਆਂ ਨੂੰ ਸੰਭਾਲ ਕਰੇ ਬੱਚਿਆਂ ਦੀ। ਤੇ ਇੱਥੋਂ ਅਸੀਂ ਮੀਨੀਆਂ ਪਿੰਡ ਤੋਂ, ਮੋਗੇ ਜ਼ਿਲ੍ਹੇ ਤੋਂ, ਤਹਿਸੀਲ ਨਿਹਾਲ ਸਿੰਘ ਵਾਲਾ ਤੋਂ ਅੱਜ ਰਚਨਾ ਭੈਣ ਨੂੰ, ਰਚਨਾ ਸ਼ਰਮਾ ਨੂੰ ਇੱਥੋਂ ਲੈ ਕੇ ਜਾ ਰਹੇ ਹਾਂ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਮੱਚੀ ਜਾਂਦੀ ਆ ਵੀਰੇ, ਬਸ ਕਰੋ।
ਬਸ ਭੈਣੇ ਬਸ।
ਹਾਏ ਮੱਚਦੀ ਬੜੀ ਆ ਵੀਰੇ। ਹਾਏ ਵੀਰੇ ਬਸ ਕਰੋ, ਲਾ ਦੋ ਪੱਟੀ ਵੀਰੇ।
ਹਾਂ ਲਾਉਨੇ ਲਾਉਨੇ।
ਹਾਏ ਲਾ ਦੋ ਪੱਟੀ। ਹਾਏ ਵੀਰੇ ਬਸ ਕਰ, ਵੀਰੇ ਬਸ ਕਰ।